ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੱਕਰ ਚਿਹਨ ਅਰ ਬਰਨ ਜਾਤ, ਅਰ ਪਾਤ ਨਹਿਨ ਜੇਹ। ਰੂਪ ਰੰਗ ਅਰ ਰੇਖ ਭੇਖ, ਕੋਊ ਕਹਿ ਨ ਸਕਤ ਕੇਹ। ਅਚਲ ਮੂਰਤ ਅਨੁਭਉ ਪ੍ਰਕਾਸ, ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ, ਸਾਹੁ ਸਾਹਾਨ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਨ ਕਹਿਤ। ਤਵ ਸਰਬ ਨਾਮ ਕਥੈ ਕਵਨ, ਕਰਮ ਨਾਮ ਬਰਨਤ ਸੁਮਤ। ਤਵ ਸਰਬ ਨਾਮ ਕਥੈ ਕਵਨ, ਕਰਮ ਨਾਮ ਬਰਨਤ ਸੁਮਤ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ ਰਾਤੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਨਾਵਾਂ। ਹਰਿ ਜੂ ਰਾਖ ਲੇਹੁ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਹਰਿ ਜੂ ਰਾਖ ਲੇਹੁ ਪਤ ਮੇਰੀ, ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਸਰਬੇ ਕਾਇਨਾਤ, ਕੁੱਲ ਕਾਇਨਾਤ ਦੇ ਸਾਂਝੇ ਰਹਿਬਰ, ਵਾਲੀਏ ਕੁਲ ਆਲਮ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਬੜੇ ਵੱਡੇ ਭਾਗਾਂ ਵਾਲੇ ਹੋ ਜੋ ਇਸ ਕਲਯੁਗ ਦੇ ਦੌਰ ਅੰਦਰ ਸਤਿਗੁਰਾਂ ਦੀ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਅੱਜ ਦਾ ਜੋ ਪਾਵਨ ਪਵਿੱਤਰ ਸ੍ਰੀ ਮੁੱਖ ਵਾਕ ਹੈ, ਸਤਿਗੁਰਾਂ ਦੇ ਪਾਵਨ ਅੰਗ 703 ਉੱਪਰ ਸੁਭਾਇਮਾਨ ਹੈ। ਜੈਤਸਰੀ ਰਾਗ ਅੰਦਰ ਨੌਵੇਂ ਗੁਰਦੇਵ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਖਾਰ ਬਿੰਦ ਤੋਂ ਇਹ ਉਚਾਰਨ ਕੀਤਾ ਹੋਇਆ ਸ਼ਬਦ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਪਿਤਾ ਜੀ ਬਾਬਤ ਫਰਮਾਉਣਾ ਕਰਦੇ ਹਨ, ਠੀਕਰ ਫੋਰ ਦਲੀਪ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕ੍ਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਏ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਆਓ ਅੱਜ ਆਪਾਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਬਾਣੀ ਜੈਤਸਰੀ ਰਾਗ ਅੰਦਰ ਦਰਜ ਸ਼ਬਦ ਹਰ ਜੂ ਰਾਖ ਲੇਹੁ ਪਤ ਮੇਰੀ ਦਾ ਅੱਜ ਵਿਆਖਿਆ ਕਰੀਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਨਾਵਾ। ਹਰ ਜੂ ਰਾਖ ਲੇਹੁ ਪਤ ਮੇਰੀ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਫਰਮਾਉਣਾ ਕਰਦੇ ਹਨ, ਹਰ ਜੂ ਰਾਖ ਲੇਹੁ ਪਤ ਮੇਰੀ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਬੇਨਤੀ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੇਰੀ ਪੱਤ ਰੱਖ ਲੈਣਾ ਕਰੋ, ਮੇਰੀ ਇੱਜ਼ਤ ਰੱਖ ਲੈਣਾ ਕਰੋ। ਹਰ ਜੂ ਰਾਖ ਲੇਹੁ ਪਤ ਮੇਰੀ। ਜਿਸ ਤਰ੍ਹਾਂ ਆਪ ਜੀ ਨੇ ਜੁਗਾਂ ਜੁਗਾਂ ਦੇ ਵਿੱਚ ਆਪਣੇ ਭਗਤਾਂ ਦੀ ਰੱਖਿਆ ਕੀਤੀ ਹੈ, ਪ੍ਰਹਿਲਾਦ ਭਗਤ ਦੀ ਰੱਖਿਆ ਕੀਤੀ ਹੈ, ਉਸੇ ਤਰ੍ਹਾਂ ਹੀ ਮੇਰੀ ਵੀ ਰੱਖਿਆ ਕਰਨਾ ਕਰੋ। ਗੁਰਬਾਣੀ ਅੰਦਰ ਫਰਮਾਨ ਆਉਂਦਾ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਸਤਿਗੁਰੂ ਜੀ ਫਰਮਾਉਣਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ, ਆਪ ਜੀ ਨੇ ਹੀ ਇਸ ਸੰਸਾਰ ਦੇ ਵਿੱਚ ਮਨੁੱਖ ਨੂੰ ਭੇਜਿਆ ਹੈ ਤੇ ਆਪ ਹੀ ਕਿਰਪਾ ਕਰੋ, ਆਪ ਹੀ ਉਸ ਦੀ ਪੱਤ ਰੱਖ ਲੈਣਾ ਕਰੋ।
ਜਮ ਕੋ ਤਰਾਸ ਭਇਓ ਉਰ ਅੰਤਰ, ਸਰਨ ਗਹੀ ਕਿਰਪਾ ਨਿਧ ਤੇਰੀ।
ਜਮ ਕੋ ਤਰਾਸ ਭਇਓ ਉਰ ਅੰਤਰ। ਉਰ ਦਾ ਭਾਵ ਹੁੰਦਾ ਸਾਧ ਸੰਗਤ ਜੀ ਹਿਰਦਾ, ਕਿ ਜਮਾਂ ਦਾ ਡਰ। ਜਦੋਂ ਇਹ ਜੀਵ ਜਨਮ ਲੈਂਦਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਹੀ, ਦਰਗਾਹ ਦੇ ਵਿੱਚੋਂ ਹੀ ਆਪਣੀ ਮੌਤ ਲਿਖਵਾ ਕੇ ਆਉਂਦਾ ਹੈ। ਜਨਮ ਨੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਪਹਿਲਾਂ ਮਨੁੱਖ ਦਾ ਜਨਮ ਨਹੀਂ ਹੁੰਦਾ, ਜਦੋਂ ਪਹਿਲਾਂ ਮੌਤ ਲਿਖਾ ਕੇ ਲੈ ਕੇ ਆਉਂਦਾ ਹੈ। ਪਹਿਲਾਂ ਜਨਮ ਨਹੀਂ ਹੁੰਦਾ, ਪਹਿਲਾਂ ਮੌਤ ਲਿਖਾ ਕੇ ਲੈ ਕੇ ਆਉਂਦਾ ਹੈ ਦੁਨੀਆ ਦੇ ਵਿੱਚ। ਜਦੋਂ ਜਨਮ ਹੁੰਦਾ ਹੈ, ਮਰਨ ਵੀ ਉਸ ਦੇ ਨਾਲ ਹੀ ਜਨਮ ਲੈ ਲੈਂਦਾ ਹੈ। ਜਦੋਂ ਇਹ ਜੀਵ ਵੱਡਾ ਹੁੰਦਾ ਜਾਂਦਾ ਹੈ, ਇੱਕ ਨਾ ਇੱਕ ਨਾ ਦਿਨ ਇਸ ਵਿਅਕਤੀ ਨੇ ਮੌਤ ਦੇ ਘਾਟ ਉਤਰ ਜਾਣਾ ਹੈ, ਮੌਤ ਨੇ ਆ ਕੇ ਇਸ ਨੂੰ ਖਾ ਲੈਣਾ ਹੈ।
ਰਹਾਉ।
ਸਰਨ ਗਈ ਕਿਰਪਾ ਨਿਧ ਤੇਰੀ।
ਸਰਨ ਗਹੀ ਕਿਰਪਾ ਨਿਧ ਤੇਰੀ।
ਸਰਨ ਗਹੀ ਕਿਰਪਾ ਨਿਧ ਤੇਰੀ ਹੈ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜਾ ਜਮਾਂ ਦਾ ਡਰ ਮੇਰੇ ਹਿਰਦੇ ਅੰਦਰ ਵਸ ਰਿਹਾ ਹੈ, ਉਸ ਦਾ ਡਰ ਤੁਹਾਡੀ ਸ਼ਰਨ ਵਿੱਚ ਆ ਕੇ ਹੀ ਦੂਰ ਹੋ ਸਕਦਾ ਹੈ। ਤੁਹਾਡੀ ਕਿਰਪਾ ਦੇ ਦੁਆਰਾ ਹੀ ਇਹ ਜੋ ਜਮਾਂ ਦਾ ਡਰ ਮੇਰੇ ਹਿਰਦੇ ਅੰਦਰ ਵਸ ਰਿਹਾ ਹੈ, ਇਹ ਦੂਰ ਹੋ ਸਕਦਾ ਹੈ।
ਰਹਾਉ।
ਰਹਾਉ ਦੇ ਕੇ ਸਤਿਗੁਰੂ ਜੀ ਫਰਮਾਉਣਾ ਕਰਦੇ ਹਨ।
ਮਹਾ ਪਤਿਤ ਮੁਗਧ ਲੋਭੀ ਫੁਨ, ਕਰਤ ਪਾਪ ਅਬਹਾਰਾ।
ਮਹਾਪਤਿਤ, ਮਹਾਪਤਿਤ ਦਾ ਅਰਥ ਹੈ, ਪਤਿਤ ਹੁੰਦਾ ਮੂਰਖ। ਮਹਾਪਤਿਤ ਮੁਗਧ ਲੋਭੀ ਫੁਨ, ਕਰਤ ਪਾਪ ਅਬਹਾਰਾ, ਕਿ ਮੈਂ ਲੋਭ ਵਿੱਚ ਆ ਕਰਕੇ, ਇਸ ਮਾਇਆ ਦੇ ਲੋਭ ਵਿੱਚ ਆ ਕਰਕੇ ਪਾਪ ਕਰਦਾ ਰਿਹਾ। ਮੈਨੂੰ ਪਾਪ ਕਰਦੇ ਨੂੰ ਸੋਝੀ ਨਹੀਂ ਰਹੀ ਕਿ ਮੈਂ ਕੀ ਕਰ ਰਿਹਾ ਹਾਂ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਇਹ ਮਾਇਆ ਦੇ ਵਿੱਚ ਇਤਨਾ ਜ਼ਿਆਦਾ ਗ੍ਰਸਤ ਹੋ ਗਿਆ, ਲੋਭੀ ਹੋ ਗਿਆ, ਪਾਪ ਕਰਦਾ ਹੀ ਕਰਦਾ ਜਾ ਰਿਹਾ ਹੈ, ਪਰ ਹੁਣ ਅੰਤ ਵਿੱਚ ਇਹ ਇਸ ਨੂੰ ਹਾਰਨਾ ਹੀ ਪੈਣਾ ਹੈ।
ਭੈ ਮਰਬੇ ਕੋ ਬਿਸਰਤ ਨਾਹਿਨ, ਤਿਹ ਚਿੰਤਾ ਤਨ ਜਾਰਾ।
ਇਸ ਨੇ ਮੌਤ ਨੂੰ ਭੁਲਾ ਦਿੱਤਾ ਹੈ, ਮਾਇਆ ਦੇ ਲਾਲਚ ਵਿੱਚ ਲੱਗ ਕਰਕੇ ਇਸ ਨੇ ਮੌਤ ਨੂੰ ਭੁਲਾ ਦਿੱਤਾ ਹੈ। ਭੈ ਮਰਬੇ ਕੋ ਬਿਸਰਤ ਨਾਹਿਨ, ਮੌਤ ਨੂੰ ਭੁੱਲ ਗਿਆ ਹੈ। ਤਹ ਚਿੰਤਾ ਤਨ ਜਾਰਾ, ਤੇ ਉਸੇ ਦੀ ਹੀ ਚਿੰਤਾ ਇਸ ਦੇ ਹਿਰਦੇ ਅੰਦਰ ਵਸ ਰਹੀ ਹੈ ਕਿ ਇੱਕ ਨਾ ਇੱਕ ਦਿਨ ਮੈਂ ਮਰ ਹੀ ਜਾਣਾ ਹੈ, ਮਰ ਜਾਣਾ ਹੈ। ਮੌਤ ਦੀ ਚਿੰਤਾ ਹੀ ਇਸ ਨੂੰ ਅੰਦਰ ਅੰਦਰ ਖਾਈ ਜਾ ਰਹੀ ਹੈ ਤੇ ਇਸ ਨੂੰ ਸਤਾਈ ਜਾ ਰਹੀ ਹੈ।
ਕੀਏ ਉਪਾਵ ਮੁਕਤ ਕੇ ਕਾਰਨ, ਦਹਿ ਦਿਸ ਕੋ ਉਠ ਧਾਇਆ।
ਇਸਨੇ ਮੁਕਤੀ ਵਾਸਤੇ ਅਨੇਕਾਂ ਹੀ ਉਪਾਵ ਕੀਤੇ ਹਨ। ਗੰਗਾ ਵਿੱਚ ਜਾ ਕੇ ਇਸ਼ਨਾਨ ਕਰਦਾ ਹੈ, ਉੱਥੇ ਜਾ ਕੇ ਆਪਣੇ ਤਨ ਨੂੰ ਧੋਂਦਾ ਹੈ। ਪਰ ਸਾਧ ਸੰਗਤ ਜੀ, ਆਪਣੇ ਤਨ ਨੂੰ ਧੋ ਲੈਂਦਾ ਹੈ, ਪਰ ਮਨ ਨਹੀਂ ਧੋਤਾ ਜਾਂਦਾ। ਭਗਤ ਕਬੀਰ ਜੀ ਫਰਮਾਉਣਾ ਕਰਦੇ ਹਨ, ਕਬੀਰ ਗੰਗ ਨਹਾਏ ਜੋ ਨਰ ਤਰਹੈ, ਮੇਂਢਕ ਕਿਉ ਨਾ ਤਰਹੈ, ਜਿਨ ਕੇ ਗੰਗਾ ਮਹਿ ਘਰ ਹੈ। ਭਗਤ ਕਬੀਰ ਜੀ ਕਹਿੰਦੇ ਹਨ ਕਿ ਕਬੀਰ ਗੰਗ ਨਹਾਏ ਜੋ ਨਰ ਤਰਹੈ, ਕਿ ਜੇਕਰ ਗੰਗਾ ਦੇ ਵਿੱਚ ਨਹਾਉਂਦੇ ਜਿਹੜੇ ਜੀਵ ਨੇ, ਜੇ ਉਹ ਤਰ ਸਕਦੇ ਨੇ, ਤੇ ਫਿਰ ਜਿਹੜੇ ਮੇਂਢਕ ਨੇ ਉਹ ਕਿਉਂ ਤਰ ਜਾਂਦੇ, ਜਿਹੜੇ ਹਮੇਸ਼ਾ ਹੀ ਹਮੇਸ਼ਾ ਗੰਗਾ ਦੇ ਵਿੱਚ ਰਹਿੰਦੇ ਹਨ।
ਘਟ ਹੀ ਭੀਤਰ ਬਸੈ ਨਿਰੰਜਨ, ਤਾ ਕੋ ਮਰਮ ਨਾ ਪਾਇਆ।
ਇਸ ਦੇ ਤੇਰੇ ਹਿਰਦੇ ਅੰਦਰ ਹੀ ਨਿਰੰਜਨ ਭਾਵ ਮਾਇਆ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਜੀ ਤੇਰੇ ਹਿਰਦੇ ਅੰਦਰ ਹੀ ਵਸ ਰਿਹਾ ਹੈ। ਤੂੰ ਉਸ ਨੂੰ ਆਪਣੇ ਹਿਰਦੇ ਅੰਦਰ ਨਹੀਂ ਭਾਲਿਆ, ਤਾ ਕੋ ਮਰਮ ਨਾ ਪਾਇਆ, ਤੂੰ ਉਸ ਦਾ ਅੱਜ ਦੇ ਅੰਦਰ ਭਾਵ ਨਹੀਂ ਪਾ ਸਕਿਆ।
ਨਾਨਕ ਹਾਰ ਪਰਿਓ ਸਰਨਾਗਤ, ਅਭੈ ਦਾਨ ਪ੍ਰਭ ਦੀਜੈ।
ਨਾਨਕ ਹਾਰ ਪਰਿਓ ਸਰਨਾਗਤ, ਗੁਰੂ ਸਾਹਿਬ ਫਰਮਾਉਣਾ, ਅਕਾਲ ਪੁਰਖ ਜੀ ਤੁਹਾਡੀ ਸ਼ਰਨ ਵਿੱਚ ਆਏ ਹਾਂ, ਅਭੈ ਦਾਨ ਪ੍ਰਭ ਦੀਜੈ, ਸਾਨੂੰ ਪਰਮਾਤਮਾ ਜੀ ਨਾਮ ਦਾ ਦਾਨ ਦੇਣਾ ਕਰੋ।
ਨਾਨਕ ਹਾਰ ਪਰਿਓ ਸਰਨਾਗਤ, ਅਭੈ ਦਾਨ ਪ੍ਰਭ ਦੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।